ਅੱਜ ਕੱਲ੍ਹ ਜੇਕਰ ਕੋਈ ਲੋੜਵੰਦ ਦੀ ਸੇਵਾ ਕਰਦਾ ਹੈ, ਮਦਦ ਕਰਦਾ ਹੈ, ਤਾਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਇਸ ਗੱਲ ਦਾ ਢਿੰਡੋਰਾ ਵੀ ਪਿੱਟਦਾ ਹੈ। ਪਰ ਕਹਿੰਦੇ ਨੇ ਕਿ ਸੇਵਾ ਅਜਿਹੀ ਕਰੋ ਕਿ ਦੂਸਰੇ ਹੱਥ ਨੂੰ ਵੀ ਪਤਾ ਨਾ ਲੱਗੇ। ਤੇ ਬਟਾਲਾ ਦੇ ਇਹ ਨੌਜਵਾਨ ਇੰਨੀ ਦਿਨੀ ਕਾਫੀ ਚਰਚਾ ਵਿੱਚ ਨੇ, ਕਿਉਂਕਿ ਇਹ ਉਹਨਾਂ ਰਾਹਗੀਰਾਂ ਦੀ ਮਦਦ ਕਰਦੇ ਨੇ ਮੂੰਹ ਢੱਕ ਕੇ ਕਿ ਕਿਸੇ ਨੂੰ ਪਤਾ ਨਾ ਲੱਗੇ ਕੌਣ ਸੇਵਾ ਕਰ ਰਿਹਾ ਹੈ। ਰਾਹ ਚੱਲਦੇ ਰਾਹਗੀਰਾਂ ਨੂੰ ਜੁਰਾਬਾਂ ਤੇ ਹੋਰ ਜ਼ਰੂਰਤ ਦੀਆਂ ਚੀਜ਼ਾਂ ਮੁਹੱਈਆ ਕਰਵਾਉਂਦੇ ਨੇ। ਇੱਥੋਂ ਤੱਕ ਕਿ ਜੇਕਰ ਕੋਈ ਨਸ਼ੇ ਦਾ ਮਾਰਿਆ ਨੌਜਵਾਨ ਇਹਨਾਂ ਨੂੰ ਮਿਲਦਾ ਹੈ ਤਾਂ ਉਸ ਦੀ ਕਾਉਂਸਲਿੰਗ ਕਰਕੇ ਉਸ ਦੀ ਜ਼ਿੰਦਗੀ ਨੂੰ ਸਹੀ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ।
ਮੁਖੌਟੇ ਭਾਈ ਇਸ ਲਈ ਲਾਇਆ, ਕੋਈ ਸਾਡੀ ਪਛਾਣ ਨਾ ਕਰ ਸਕੇ।
ਚਲੋ ਫਿਰ ਫੇਰ ਸਹੀ।
ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਹਾਂ, ਇਸ ਕਰਕੇ ਮੁਖੌਟੇ ਪਾਏ ਆਪਾਂ। ਸ਼ੂਜ਼ ਦਿੱਤੇ ਜਾਂਦੇ, ਜਰਾਬਾਂ ਦਿੱਤੀਆਂ ਜਾਂਦੀਆਂ ਗਰਮ, ਬੱਚਿਆਂ ਨੂੰ ਦਿੱਤੇ ਜਾਂਦੇ ਸ਼ੂਜ਼।
ਸ਼ਹਿਰ ਦੇ ਹਰ ਇਲਾਕੇ ਵਿੱਚ ਜਾਂਦੇ?
ਹਾਂਜੀ ਹਾਂਜੀ ਭਾਈ, ਪੂਰੇ ਆਪ ਲੱਭੀਦਾ ਜੀ, ਜਿੱਥੇ ਸਾਨੂੰ ਪਤਾ ਹੁੰਦਾ ਕਿ ਇੱਥੇ ਬੰਦੇ ਨੂੰ ਲੋੜ ਆ, ਫਿਰ ਉੱਥੇ ਆਪ ਜਾਈਦਾ ਤੇ ਜਿਵੇਂ ਆਪਾਂ ਵੇਖ ਲੈਂਦੇ ਹਾਂ ਕਿੱਥੇ ਜ਼ਿਆਦਾ ਲੋੜ ਆ, ਕਿੱਥੇ ਭੀੜ ਆ, ਫਿਰ ਉਸ ਹਿਸਾਬ ਨਾਲ ਲਾ ਦਿੰਦੇ ਹਾਂ।
ਫਿਰ ਕਿਹਨਾਂ ਨੂੰ ਤੁਸੀਂ ਸ਼ੂਜ਼ ਦਿੰਦੇ ਹੋ, ਜਰਾਬਾਂ ਦਿੰਦੇ ਹੋ ਲੋੜਵੰਦ ਨੂੰ, ਫਿਰ ਕਿੰਨੀਆਂ ਕੁ ਅਸੀਸਾਂ ਦਿੰਦੇ ਨੇ ਤੁਹਾਨੂੰ?
ਹਾਂਜੀ, ਬਹੁਤ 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 ਭਾਈ, ਪਰਮਾਤਮਾ ਦਾ ਕਹਿੰਦੇ ਕਿ ਤੁਹਾਨੂੰ ਮਿਹਰ ਕਰੇ, ਬੜੇ ਅਸੀਸਾਂ ਦਿੰਦੇ।
ਸਰ, ਕਿ ਕਿੰਨੇ ਲੋਕ ਹੈ ਤੁਹਾਡੇ ਗਰੁੱਪ ਦੇ ਵਿੱਚ ਜਿਹੜੇ ਇਸ ਤਰ੍ਹਾਂ?
ਆਪਾਂ ਆ ਛੇ ਸੱਤ ਜਣੇ ਆ ਜੀ ਟੀਮ ਸਾਡੀ। ਬਾ- ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਫਿਰ ਏਦਾਂ ਜਿੱਦਾਂ ਰਾਜਨ ਭਾਈ ਆ, ਉਹ ਸਾਨੂੰ ਕਦੀ ਕੋਈ ਬੰਦਾ ਲੈ ਆਉਂਦੇ, ਕਦੀ ਕੋਈ ਬੰਦਾ। ਸਾਰੇ ਨਾਂ ਤੇ ਸੇਵਾ ਲਾਈ ਉਹਨਾਂ ਨੇ, ਡਿਊਟੀ ਲੱਗੀ ਸਾਡੀ ਪਰਮਾਤਮਾ ਵੱਲੋਂ, ਭਾਈ ਵੱਲੋਂ, ਤੇ ਉਸ ਤਰ੍ਹਾਂ ਕਰ ਰਹੇ ਹਾਂ ਆਪਾਂ।
ਕਿਹੜੀ ਸੁਸਾਇਟੀ ਹੈ?
ਇਹ ਲਵ ਕੁਸ਼ ਸਾਡੇ।
ਕੀ ਕੰਮ ਕਰਦੀ ਹੈ?
ਇਹ ਸਰ ਵੈਸੇ ਜਿਹੜੇ ਬੰਦੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਆ, ਉਹਨਾਂ ਦਾ ਮਤਲਬ ਭਲਾ ਕਰੀਦਾ।
ਇਸ
ਆ ਵੀ ਕਰਨਾ ਅਸੀਂ ਜਿਹੜੇ ਗਰੀਬ, ਮਤਲਬ ਆਹ ਸਾਨੂੰ ਪ੍ਰਮਾਤਮਾ ਨੇ ਸੇਵਾ ਬਖਸ਼ੀ ਆ ਤੇ ਅਸੀਂ ਸੇਵਾ ਕਰਦੇ ਆ ਵੀ ਬੂਟ ਜਰਾਬਾਂ ਸਾਡੇ ਮਨ 'ਚ ਆ ਕਿ ਨਹੀਂ ਯਾਰ ਠੰਡ ਬਹੁਤ ਆ, ਠੰਡ ਪੈਣ ਦੀ ਹੈ, ਤੇ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਆ ਬ- ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ, ਉਹਨਾਂ ਨੂੰ ਅਸੀਂ ਦੇਈਦੇ ਆ। ਉਦੋਂ ਦੀ ਭਾਜੀ ਠੰਡ ਪੈਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ, ਉਦੋਂ ਤੋਂ ਸ਼ੁਰੂ ਕੀਤਾ ਅਸੀਂ।
ਕੀ ਕੀ ਦਿੰਦੇ ਹੋ ਫਿਰ ਗਰੀਬਾਂ ਨੂੰ ਜਾ ਕੇ?
ਅਸੀਂ ਜਰਾਬਾਂ, ਬੂਟ, ਇਹ ਜ- ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ।
ਇੱਕੋ ਹੀ ਜਗ੍ਹਾ ਦਿੱਤੇ ਜਾਂਦੇ ਕਿ ਸ਼ਹਿਰ ਦੇ ਵੱਖ ਵੱਖ ਥਾਂ?
ਨਹੀਂ ਨਹੀਂ, ਸ਼ਹਿਰ ਦੇ ਵੱਖੋ ਵੱਖ ਏਰੀਏ 'ਚ, ਅੱਜ ਅੱਜ ਇੱਥੇ ਆ, ਕੱਲ ਕਿਤੇ ਆ, ਕੱਲ ਕਿਤੇ ਆ, ਏਦਾਂ ਲੱਭ ਲੱਭ ਕੇ ਮਤਲਬ ਕਰੀਦੀ ਆ।
ਤੇ ਜਿੰਨਾਂ ਜਿਨ੍ਹਾਂ ਨੂੰ ਲੋੜ ਮੰਨਦੇ ਜਿਸ ਤਰ੍ਹਾਂ ਬਹੁਤ ਜ਼ਿਆਦਾ।
ਜਿਹੜੇ ਲੋੜਵੰਦ ਆ, ਹਾਂਜੀ, ਲੋੜਵੰਦ ਆ ਜਿਹੜੇ ਆਪ ਲੱਭੀ ਦੇ ਆ ਕਿ ਇਹਨੂੰ ਇਹ ਪੈਰਾਂ ਚੱਪਲਾਂ ਵਾ ਤੇ ਉਹਨੂੰ ਮਤਲਬ ਕਰਕੇ ਆਪਣਾ ਮਤਲਬ ਕਰੀਦਾ ਅਸੀਂ ਕੰਮ।
ਕੀ ਕਾਰਨ ਹੈ ਤੁਸੀਂ ਇਹ ਸੋਚਿਆ?
ਸੋਚਿਆ ਭਾਜੀ ਇਹੋ ਹੀ ਆ ਕਿ ਜਿੱਥੇ ਅਸੀਂ ਇੰਨੇ ਇੰਨੇ ਮਹਿੰਗੇ ਬੂਟ ਪਾਉਂਦੇ ਆ ਤੇ ਸਾਡੇ ਮਨ 'ਚ ਇਹ ਆ ਕਿ ਜਿਹੜੇ ਇੰਨੇ ਇੰਨੇ ਮਹਿੰਗੇ ਪਾ ਕੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ, ਤੇ ਇਹਦੇ ਨਾਲੋਂ ਚੰਗਾ ਕਿ ਜਿਹੜੇ ਅਸੀਂ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟ ਆ ਅਸੀਂ ਉਹ ਥੋੜੇ ਪੈਸੇ ਉੱਧਰ ਲਾ ਦਈਏ, ਉਹਨਾਂ ਦੇ ਬੂਟ ਲਿਆ ਕੇ ਉਹਨਾਂ ਨੂੰ ਦੇ ਦਈਏ।
ਜਿਹੜੇ ਮੁਖੌਟੇ ਲਾਏ ਇਹਦੇ ਦਾ ਕੀ ਮਤਲਬ ਕੀ ਹੈ?
ਇਹ ਤਾਂ ਇਹੋ ਹੀ ਆ ਕਿ ਪ- ਜਿਹੜੀ ਸਾਡੀ ਪਛਾਣ ਆ, ਜਿੱਦਾਂ ਅਸੀਂ ਸ਼- ਸ਼ਹਿਰ ਦੇ ਵਿੱਚ ਲੋਕਲ ਦਿਨੇ ਵੀ ਘੁੰਮ ਸਕਦੇ ਆ, ਮੁੜ ਕੇ ਅਹ, ਇਹ ਇਹ ਘੁੰਮ- ਇਹ ਮਤਲਬ ਸਾਡਾ ਪਾਉਣ ਦਾ ਇਹ ਰਾਜ ਆ ਤੇ ਮਤਲਬ ਸਾਡਾ ਪਤਾ ਨਾ ਲੱਗੇ ਕਿ ਮੁੰਡੇ ਕਿਹੜੇ ਸੀ, ਕੌਣ ਆ, ਕਿੱਥੋਂ ਦੇ ਆ।
ਅੱਜ ਕੱਲ੍ਹ ਜੇਕਰ ਕੋਈ ਲੋੜਵੰਦ ਦੀ ਸੇਵਾ ਕਰਦਾ ਹੈ, ਮਦਦ ਕਰਦਾ ਹੈ ਤਾਂ ਸੋਸ਼ਲ ਮੀਡੀਆ ਤੇ ਵੀਡੀਓ ਕ- ਪਾ ਕੇ ਇਸ ਗੱਲ ਦਾ ਢਿੰਡੋਰਾ ਵੀ ਪਿੱਟਦਾ ਹੈ, ਪਰ ਕਹਿੰਦੇ ਨੇ ਕਿ ਸੇਵਾ ਅਜਿਹੀ ਕਰੋ ਕਿ ਦੂਸਰੇ ਹੱਥ ਨੂੰ ਵੀ ਪਤਾ ਨਾ ਲੱਗੇ। ਤੇ ਬਟਾਲਾ ਦੇ ਇਹ ਨੌਜਵਾਨ ਇੰਨੀ ਦਿਨੀ ਕਾਫੀ ਚਰਚਾ ਵਿੱਚ ਨੇ, ਕਿਉਂਕਿ ਇਹ ਉਹਨਾਂ ਰਾਹਗੀਰਾਂ ਦੀ ਮਦਦ ਕਰਦੇ ਨੇ ਮੂੰਹ ਢੱਕ ਕੇ ਕਿ ਕਿਸੇ ਨੂੰ ਪਤਾ ਨਾ ਲੱਗੇ ਕੌਣ ਸੇਵਾ ਕਰ ਰਿਹਾ ਹੈ। ਰਾਹ ਚੱਲਦੇ ਰਾਹਗੀਰਾਂ ਨੂੰ ਜੁਰਾਬਾਂ ਤੇ ਹੋਰ ਜ਼ਰੂਰਤ ਦੀਆਂ ਚੀਜ਼ਾਂ ਮੁਹੱਈਆ ਕਰਵਾਉਂਦੇ ਨੇ। ਇੱਥੋਂ ਤੱਕ ਕਿ ਜੇਕਰ ਕੋਈ ਨਸ਼ੇ ਦਾ ਮਾਰਿਆ ਨੌਜਵਾਨ ਇਹਨਾਂ ਨੂੰ ਮਿਲਦਾ ਹੈ ਤਾਂ ਉਸ ਦੀ ਕਾਉਂਸਲਿੰਗ ਕਰਕੇ ਉਸ ਦੀ ਜ਼ਿੰਦਗੀ ਨੂੰ ਸਹੀ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ।